ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427191817। ਅੱਜ ਦੀ ਵੀਡੀਓ 'ਚ ਗੱਬਣਾ ਗਾਈਆਂ ਤੇ ਕੁਝ ਤਾਜ਼ੀਆਂ ਸੂਈਆਂ ਵੀ ਆ ਤੇ ਝੋਟੀ ਪੂਰੀ ਚੰਗੀ ਸਕੀਨੀ ਵਾਲੀ, ਤੇ ਇੱਕ ਦਿਖਾਵਾਂਗੇ ਘਰੇਲੂ ਦੁੱਧ ਪੀਣ ਵਾਲੀ ਬਾਜਵ, ਦੁੱਧ ਦਾ ਦਊਗੀ 10 9 10 ਕਿਲੋ ਤੇ 70,000 ਦੀ ਮੱਝ ਇੱਕ ਅੱਧੇ ਦਿਨ ਦੇ ਵਿੱਚ ਸੂਣ ਵਾਲੀ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9815569107 ਜੀ।
ਅੱਜ ਆਪਾਂ ਦਿਖਾਵਾਂਗੇ ਲਗਭਗ 8-9 ਦਾ ਗਾਈਆਂ ਹਨਾ।
ਆਪਣੇ ਕੋਲੇ ਗਾਈਆਂ ਹੈਗੀਆਂ 11 12 ਗਾਈਆਂ ਨੇ ਜੀ, ਦੋ ਮੱਝਾਂ ਨੇ, ਇੱਕ ਝੋਟੀ ਪਹਿਲਣ ਹੈਗੀ ਤੇ ਐ ਨੂੰ ਵੀ ਤੀਜਾ ਸੂਆ ਮੰਨ ਲਿਆ, ਅਗਲੇ ਨੇ ਦੂਜਾ ਕਹਿ ਕੇ ਦਿੱਤਾ ਆਪਾਂ ਨੂੰ।
ਠੀਕ ਹੈ, ਤੀਜਾ ਸੂਆ ਮੱਝ ਸੂੰਦੀ ਆ।
ਹਾਂ,
ਇਹ ਜਿਹੜੀ ਮੱਝ ਦੇਖੀ ਨੇ ਆਪਾਂ, ਇਹ ਕਿਹੜਾ ਤੀਜਾ ਸੂਆ ਸੂੰਦੀ ਆ, ਦਿਨ ਕਹਿ ਲੈਂਦੀ ਆ?
ਹਫਤਾ ਪਿਆ ਜੀ ਇਹ, 5-4 ਦਿਨ ਦਾ ਮਤਲਬ ਲੈ ਹੀ ਜਾਊਗੀ।
ਹਫਤਾ ਬਾਕੀ।
ਉਹ ਮਾਲਕ ਨੇ ਇਹ ਕਿਹਾ ਵੀ ਬਾਈ ਪਿਓਰ ਦੂਜਾ ਹੈਗਾ, ਚਲੋ ਮੰਨਣ ਵਾਲਾ ਚਾਹੇ ਵੀਰ ਤੀਜਾ ਮੰਨ ਲੇ ਹਨਾ।
ਠੀਕ ਹੈ, ਠੀਕ ਹੈ। ਪਿਛਲੇ ਵਾਰ ਦੁੱਧ ਕਿੰਨਾ ਕੁ ਸੀ ਇਹਦਾ?
ਦੁੱਧ ਬਾਈ ਜੀ 10 ਕਿਲੋ ਦੱਸਿਆ ਉਹਨਾਂ ਨੇ ਵੀ 10 11 ਕਿਲੋ ਦੀ ਵੀ ਬੱਚੇ ਨੇ ਇੱਕ ਥਣ ਪਿਆ ਕੇ 10 ਕਿਲੋ ਚੋਂਦੇ ਨੇ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਇਹਦਾ 70,000 ਰੁਪਇਆ ਜੀ।
ਛੋਟ ਛੱਪਾ ਹੋਵੇ ਚੋਂ।
ਹਾਂ, ਇੱਕ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਇੱਕ ਤਾਂ ਜਿਹੜੇ ਆਪਣੇ ਰੇਟ ਹੋਣਗੇ ਜਮਾਂ ਵਾਜਬ ਹੋਣਗੇ, ਬਸ 1000 2000 ਦੀ ਛੋੜ ਵਾਲੇ ਹੋਣਗੇ।
ਠੀਕ ਹੈ।
ਇੱਕ ਭਾਈ ਬਣ ਕੇ ਜਦੋਂ ਕੋਈ ਜਿਹੜੇ ਵੀਰ ਬਿਆਨਾ ਪਾਉਂਦੇ ਆ ਨਾ, ਉਹ ਬਿਆਨਾ ਪਾ ਕੇ ਮਾੜਾ ਜਿਹਾ ਆਉਣ ਦੀ ਛੇਤੀ ਕੋਸ਼ਿਸ਼ ਕਰਿਆ ਕਰੋ। ਜਿਵੇਂ ਹਾਂ, ਕਿਉਂਕਿ ਅਗਲਾ 500 ਜਾਂ 1000 ਪਾ ਕੇ ਤੜਕੇ ਨੂੰ ਕਈ ਵਾਰ ਕਹਿ ਦਿੰਦੇ ਸਾਡੇ ਤਾਂ ਬਈ ਰਹਿ ਨਹੀਂ ਪਾਣੀ ਸਾਨੂੰ ਦੂਰ ਪੈਂਦਾ।
ਮੁੜ ਕੇ ਆਉਂਦੇ ਪਸ਼ੂ ਵੇਚਣਾ ਹੁੰਦਾ ਆਪਣਾ, ਪਸ਼ੂ ਰੋਕ ਜਾਂਦਾ,
ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਕਈ ਵਾਰ ਹੁਣ ਪਿਛਲੀ ਵੀਡੀਓ 'ਚ ਤਿੰਨ ਬੰਦਿਆਂ ਨੇ ਨਹੀਂ ਕਰਿਆ, ਡੰਗਰ ਰੁਕ ਜਾਂਦਾ
ਗਾਈਆਂ ਰੋਕ ਜਾਂਦੀਆਂ ਹਨਾ। ਤੋਰੇ ਬਾਹਰ ਨੂੰ ਮੱਝ ਨੂੰ ਇਹਨੂੰ।
ਆ। ਤੋਰ
ਸੋ ਤੀਜਾ ਸੂਆ ਮੱਝ ਸੂੰਦੀ ਆ, 70,000 ਦੇ ਵਿੱਚੋਂ ਛੋਟ ਸੱਪਾ ਹੋ ਜਾਊਗਾ। ਦੁੱਧ 10 ਕਿਲੋ ਮੰਨ ਕੇ ਲੈ ਲਿਓ, 10 ਦਊਗੀ।
ਖੁੱਲਾ ਪਾਈ ਜਾਊਗੀ ਬਾਈ, ਐ ਵੀ ਆਪਾਂ 14 ਕਹੀ ਜਾਈਏ 15 ਕਹੀ ਜਾਊਗਾ, ਕੋਈ ਫਾਇਦਾ ਨਹੀਂ।
ਠੀਕ ਹੈ। ਸਿੰਗ ਮੂੰਹ ਮੱਥਾ ਵੀ ਸੋਹਣਾ, ਖੈਰ ਤਿਲਕ ਨਾ ਥੋੜੀ ਹੈ ਨਾ।
ਆ ਮੈਂ ਤੇਰੇ ਵਾਲਾ ਹੈਗਾ ਮੈਂ
ਤੇ 70,000 ਦੇ ਵਿੱਚੋਂ ਛੋਟ ਸੱਪਾ ਹੋ ਜਾਊਗਾ।
ਆ ਮੈਂ
ਬਹੁਤ ਵੀਰ ਕਹਿੰਦੇ ਅਸੀਂ 65 70 ਲਾ ਦਾਂਗੇ, ਤੋਕੜ ਗੱਭਣ ਲੈਣੀ ਹੈ।
ਥਾਂ ਲੈਵੇ ਦੀ ਪੂਰੀ ਸਾਫ ਆ ਬਾਈ ਯਾਰ।
ਤੋਕੜਾਂ ਤਾਕੜਾਂ ਦਾ ਕੋਈ ਫਾਇਦਾ ਨਹੀਂ, 70,000 ਤੇ ਉਹ ਵਿੱਚੋਂ ਛੋਟ ਸੱਪਾ ਹੋ। ਮੇਰੇ ਹਿਸਾਬ ਨਾਲ 70 ਤੋਂ ਅੰਦਰ ਅੰਦਰ ਘਰੇ ਪਹੁੰਚ ਜੂ ਤੁਹਾਡੇ। 10 ਕਿਲੋ ਦੁੱਧ ਦਊਗੀ, ਘਰੇ ਜਾ ਕੇ ਸੂਹ ਗੜਾਸੇ ਵਾਂਗੂ ਧਾਰ ਜੇਰ ਸਭ ਕੁਝ ਤੁਹਾਡੇ ਮੂਹਰੇ ਹੋਊਗਾ ਤੇ ਮੁੱਲ ਦੇ ਨਗਲੀ ਦੁੱਧ ਤੋਂ ਬਚੋਗੇ ਜਮਾਂ। ਮਿਲਕ ਵੇਨ ਦੇਖੋ ਥੱਲੇ ਦੋਨੇ ਪਾਸੇ ਦਿਖਾਈ ਦਿੰਦੇ ਆ।
ਬਾਈ 100 150 ਕਿਲੋਮੀਟਰ ਦੇ 100 ਕਿਲੋਮੀਟਰ ਦੇ ਏਰੀਏ 'ਚ ਤਾਂ ਆਪਾਂ ਯਾਰ 70,000 'ਚ ਪਹੁੰਚ ਕਰ ਦਾਂਗੇ।
ਜਾਇਜ਼ ਗੱਲ ਆ, ਮੰਨ ਲਾ ਮੁੱਕਦੀ ਗੱਲ 68,000 ਦੇ ਆਪਾਂ ਦੇ ਦਾਂਗੇ ਉਹੀ।
ਹਾਂ, ਜੇ ਕਿਸੇ ਵੀਰ ਨੇ ਪਹੁੰਚ ਕਰਾਉਣੀ ਹੋਈ ਤਾਂ 70 'ਚ ਕਰ ਦਿਆਂਗੇ, ਨਹੀਂ 2000 ਛੋੜ ਕਰ ਦਿਆਂਗੇ, ਆਪਦੀ ਲੈ ਕੇ ਜਾਣੀ ਹੋਊਗੀ ਤਾਂ।
ਨਹੀਂ 68,000 ਥਣਾ ਲਈ ਓਕੇ ਆ।
ਮੈਂ ਕਿਹਾ ਬਾਈ ਸੋਨੇ ਵਰਗੀ ਆ, ਆਪਾਂ ਤੋਂ ਜਿਹੜਾ ਮਰਜ਼ੀ ਡੰਗਰ ਮੰਗਾਵੇ ਕੋਈ ਵੀ ਵੀਰ, ਥਣ ਲੇਵੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਅੱਗੇ ਦੂਜੇ ਨੰਬਰ ਤੇ ਆਪਾਂ ਝੋਟੀ ਦੇਖੀ ਹੈ ਨਾ, ਪਲੂਣ ਸੂਈ ਵੀ।
ਪਹਿਲਣ ਝੋਟੀ ਆ ਜੀ, ਅੱਜ ਤੀਜਾ ਦਿਨ ਸੂਈ ਨੂੰ ਆ, ਪਿਓਰ 2 ਦਿਨ ਤੱਕ।
ਠੀਕ ਹੈ, ਤੀਜਾ ਦਿਨ, ਬੱਚਾ ਮੇਲ ਕਾਫ ਆ ਗਿਆ ਨਾ, ਪਲੀ ਪੁਲੀ ਬਹੁਤ ਜ਼ਿਆਦਾ ਆ।
ਹਾਂਜੀ ਮੇਲ ਦਾ ਬਾਹਲੀ ਚੰਗੀ ਕੱਟੀ ਆ ਤੋਰ ਦੇ। ਇੱਕ ਆਪਾਂ ਇਹ ਜੀ ਪਹਿਲਾਂ ਪਾਈ ਸੀ ਨਾ ਪਿਛਲੀ ਵੀਡੀਓ 'ਚ, ਮੈਂ ਮੰਨੂ ਉਸੇ ਫਾਰਮ ਦੀ ਇਹ ਆ, ਬੱਚੇ ਬੁੱਚੇ ਦੀ ਇਹ ਰੋਕ ਕੇ ਆ ਜਮਾ ਪੂਰੀ ਸਹਿਮਤ ਚਵਾਈ ਚੂਈ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ 3 ਦਿਨਾਂ ਦੀ ਸੂਈ ਥੱਲੇ 10 ਕਿਲੋ ਬੌਲੀ ਹਾਜ਼ਰ ਆ।
5 ਕਿਲੋ ਟਾਈਮ ਦਾ,
5 ਕਿਲੋ ਟਾਈਮ ਦਾ ਦੁੱਧ 14 ਕਿਲੋ ਦੇ ਦੂਗੀ ਕੱਟੀ।
14 ਕਿਲੋ ਦੁੱਧ ਦੇ ਦੂਗੀ ਕੱਟੀ, ਮੂੰਹੋਂ ਦੋ ਦੰਦ।
ਬਾਕੀ ਐ ਨਹੀਂ ਜਿਵੇਂ ਹੁਣ ਨਹੀਂ ਵੀਡੀਓ ਬਣਾਉਣ ਵਾਸਤੇ ਬਾਜ਼ਾਰ ਰੋਕੀ ਹੁੰਦੀ ਆ, ਆਪਾਂ ਉਹ ਕੰਮ ਨਹੀਂ ਕਰਦੇ।
ਠੀਕ ਹੈ,
ਆਪਣੇ ਕੋਲ ਤੁਹਾਨੂੰ ਪਤਾ ਜਿਹੜੇ ਡੰਗਰ ਸੂਏ ਹੋਏ ਆਉਂਦੇ, ਆਪਾਂ ਕਦੇ ਵੀ ਰੋਕ ਕੇ ਨਹੀਂ ਵੀਡੀਓ ਬਣਾਉਂਦੇ।
ਜਮਾ ਸਾਫ ਆ ਬੋਲੇ ਜੋ ਹਨਾ।
ਹਾਂ, ਜਮਾ ਬੂੰਦ ਬੂੰਦ ਖਾਲੀ ਕਰੀ ਗਿਆ ਕੱਟੀ।
ਇਹ ਆਪਾਂ ਕਿੰਨੇ ਦੀ ਵੇਚਣੀ ਆ?
ਇਹਦਾ ਇੱਕ 20 ਆਈ।
ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ। ਤੇ ਅੱਗੇ ਆ ਗਈ ਤੀਜੇ ਨੰਬਰ ਤੇ ਜੀ।
ਘਰੇ ਰੱਖਣ ਵਾਲੀ ਟੌਪ ਕਲਾਸ ਝੋਟੀ ਆ, ਜਿਹਨੂੰ ਅੱਜ ਦੇ ਸਮੇਂ ਲਈ ਸੋਨਾ ਕਹਿ ਸਕਦੇ ਹਾਂ।
ਠੀਕ ਹੈ, ਬੈਠ ਤੀਜੇ ਨੰਬਰ ਤੇ ਖੜੀ ਆ।
ਹਾਂ ਜੀ, ਦੂਜਾ ਸੂਆ ਗਈ, 24 ਕਿਲੋ ਦੁੱਧ ਦਿੱਤਾ ਹੋਇਆ ਪਹਿਲਣ ਦਾ, ਵੱਡੀ ਬੁੱਢੀ ਵਹਿੜ ਆ ਪੂਰੇ ਕੱਦ ਵਾਲੀ।
ਠੀਕ ਹੈ, 24 ਕਿਲੋ ਦੁੱਧ, ਦੂਜਾ ਸੂਆ ਸੂੰਦੀ ਆ।
ਹਾਂ,
ਰੇਟ ਕੀ ਰਹੂ ਇਹਦਾ?
ਇਹਦਾ 75,000 ਰੁਪਏ।
75,000 ਚੋਂ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰ ਲੈ। 24 ਕਿਲੋ ਦੁੱਧ ਨੇ ਨਿੱਤ ਜਮਾ ਚੋਇਆ ਹੋਇਆ ਗਾ ਮਾਲਕ ਦਾ।
24 ਮੰਨ ਕੇ ਲੈ ਜੇ ਅਗਲਾ।
ਹਾਂ, 24 ਕਿਲੋ ਮੰਨ ਕੇ ਲੈ ਲੈ ਵੀਰੇ ਯਾਰ, ਦੁੱਧ ਹੁੰਦਾ ਕੇਰ ਦਾ।
ਠੀਕ ਹੈ,
ਆਪਾਂ ਤਾਂ ਕਹਿੰਦੇ ਸਾਡੇ ਦਾ ਜਮਾ ਭਰੋਸਾ ਨਾ ਕਰੋ, ਆਪਦੀਆਂ ਅੱਖਾਂ ਨਾਲ ਜਾਂਚ ਕੇ ਲੈ ਕੇ ਜਾਓ।
ਜਾਇਜ਼ ਗੱਲ ਆ ਜਮਾ।
ਦਿਨ ਇਹਦੇ 8 ਵਜੇ ਪਏ ਨੇ, 8-9 ਦਿਨ।
ਥਣ ਮੁੱਠੀ ਵਾਲਾ ਜਮਾ ਛੱਡ ਦਿਓ ਰੋਕ ਰੋਕ ਦਾ।
ਬੜਾ ਚੰਗਾ ਥਣ ਦਿਖਾ ਦੀ, ਕਿਹੋ ਜਿਹਾ ਥਣ ਗੁੱਲਾ ਲੱਗਿਆ, ਨਾੜਾ ਨੂੜਾ ਲੇਵੇ ਤੇ ਭਾਰਤ ਦਾ ਨਕਸ਼ੇ ਬਣਾਈ ਫਿਰਦੀ ਆ।
ਜਾਇਜ਼ ਗੱਲ ਆ, 75,000 ਦੀ ਹਨਾ। ਤੀਜੇ ਨੰਬਰ ਤੇ ਬੈਠ ਦੇਖੀ ਜਾਂਦੇ ਆ।
ਪੂਰੀਆਂ ਵੱਡੀਆਂ ਵਹਿੜਾਂ ਨੇ, ਕੋਈ ਵੀ ਵੀਰ ਆਇਆ ਨਾ ਮੰਨੇ ਵੀ ਇਹ ਪਤਾ ਨਹੀਂ ਛੋਟੀ ਹੋਊਗੀ। ਆਹ ਦੇਖੋ ਮੇਰੇ ਮੰਨ ਲਓ ਵੀ ਮੇਰੇ ਬਰੋਬਰ ਦੀ ਵਹਿੜ ਆ, 5 ਫੁੱਟ ਉੱਚੀ ਵਹਿੜ।
ਠੀਕ ਹੈ, ਅੱਗੇ 4 ਨੰਬਰ ਬੈਠ ਦੇਖੀ ਜਿਹੜੀ ਆਪਾਂ।
ਹਾਂ ਜੀ, ਤੋਰ ਪੁੱਤ, ਦੂਜਾ ਸੂਆ ਹੀ ਇਹ ਆ ਬਾਈ ਜੀ।
ਦੂਜਾ ਸੂਆ,
ਹਾਂ,
ਕੈ ਦਿਨ ਲੈਂਦੀ ਆ?
ਹਫਤਾ ਲੈ ਜੂ ਵੀਰੇ, ਫਾਰਮ ਚੋਂ ਆਈ ਆ ਬੱਚੀ ਇਹ।
ਠੀਕ ਹੈ,
ਆਹ ਦੇਖੋ ਟੈਗ ਇਹਦੇ ਪਿਆ ਵਾ ਕੰਨ 'ਚ।
ਠੀਕ ਹੈ, ਹਫਤਾ ਸੂਣ ਚ ਰਹਿ ਗਿਆ ਬਾਕੀ ਹਨਾ।
ਹਾਂ ਜੀ, ਇੱਕ ਹਫਤਾ ਪਿਆ ਗਾ ਸੂਣ ਦਾ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਵੀ 75,000 ਰੁਪਏ ਜੀ।
ਕਿੰਨੀ ਕੁ ਐਵਰੇਜ ਦੁੱਧ ਵਾਲੀ ਚੱਲੂ ਇਹਦੀ?
ਦੁੱਧ ਬਾਈ ਜੀ 28 ਕਿਲੋ ਦੱਸਿਆ ਮਾਲਕ ਨੇ ਵੀ ਪਹਿਲਾਂ ਤੁਹਾਨੂੰ ਚੋਇਆ, ਮਸ਼ੀਨੀ ਥਣ ਆ, ਮਸ਼ੀਨ ਤੇ ਹੀ ਚੋਂਦੇ ਰਹੇ ਨੇ।
ਠੀਕ ਹੈ, ਠੀਕ ਹੈ, ਮਸ਼ੀਨ ਤੇ ਬੰਦੇ ਚੋਂਦੇ ਰਹੇ ਆ, ਮਸ਼ੀਨੀ ਥਣ ਲੱਗਿਆ ਵੇ ਇਹਦੇ ਹਨਾ।
ਹਾਂ ਜੀ, ਹਾਂ, ਥਣ ਦੀ ਪੂਰੀ ਸਾਫ ਆ ਗਈ, ਪੂਰੀ ਵੱਡੀ ਵਹਿੜ ਆ।
ਵੱਡੀ ਬਹੁਤ ਜ਼ਿਆਦਾ ਹਨਾ।
ਜਿਹੜੇ ਵੀਰਾਂ ਨੇ ਹੁਣ ਫਾਰਮ ਟਾਈਪ ਮਤਲਬ ਪਾਉਣੀਆਂ ਨੇ ਵਹਿੜਾਂ, ਉਹਨਾਂ ਲਈ ਪੂਰੇ ਬੈਨੀਫਿਟ ਵਾਲੀ ਵੱਛੀ।
ਠੀਕ ਹੈ, ਅੱਗੇ ਆ ਗਈ 5 ਨੰਬਰ ਤੇ ਜੀ।
ਹਾਂਜੀ, ਕ੍ਰਾਸ ਵੱਛੀ ਹੈਗੀ, 15 ਦਿਨ ਬਾਕੀ ਨੇ, ਠੰਡੀ ਠੁੰਡੀ ਬਹੁਤ ਆ,
ਠੀਕ ਹੈ, ਥੱਲੇ ਡੂਣਾ ਮਖਿਆਲੀ ਲਾਊ ਹਨਾ।
ਬੜਾ ਲੇਵਾ ਭੈੜਾ ਲਾਊ।
ਠੀਕ ਹੈ, ਤੇ 15 ਦਿਨ ਰਹਿ ਗਏ ਬਾਕੀ, ਕਿੰਨੀ ਐਵਰੇਜ ਚੱਲੂ ਦੁੱਧ ਇਹ?
ਦੁੱਧ ਬਾਈ ਜੀ 14 ਕਿਲੋ ਦੱਸਿਆ ਮਾਲਕ ਨੇ, ਪਹਿਲਾਂ ਥੱਲੋਂ ਚੋਇਆ ਕਹਿੰਦੇ, ਐ ਮੰਨੋ ਵੀ 18-19 ਕਿਲੋ ਦੁੱਧ ਦੇ ਦੂਗੀ ਐਤਕੀ, ਜਿਵੇਂ ਵਹਿੜ ਦੀ ਜਾਨ ਚੋਣ ਆ ਜੀ।
ਠੀਕ ਹੈ, ਇਹਦਾ ਰੇਟ
ਇਹਦਾ ਰੇਟ 65,000 ਰੁਪਏ।
65,000 ਰੁਪਏ, ਕੱਚੀ ਕੱਚੀ ਹੈ ਗੱਲ ਹਨਾ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਅੱਗੇ ਬੈਠ ਦੇਖਣਾ 6 ਨੰਬਰ ਤੇ ਖੜੀ ਆਪਾਂ।
ਹਾਂਜੀ, ਦੋ ਦੰਦ ਆ ਗਈ, ਪਹਿਲਾਂ ਵੱਛੀ ਆ। ਤੋਰ ਕੋ ਤੋਰੀ ਚਲੋ ਮਾਲ ਵੀਰੇ ਯਾਰ।
ਪਹਿਲਣ ਵੱਛੀ, ਦੋ ਦੰਦ ਹਨਾ।
ਅੱਗੇ ਜਿਹੜੇ ਪਏ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਪਹਿਲਣ ਵੱਛੀ ਆ ਜੀ, ਦੋ ਦੰਦ ਹੈਗੀ।
ਠੀਕ ਹੈ।
ਪੂਰੀ ਟੌਪ ਕਲਾਸ ਵਹਿੜ ਆ ਵੀਰੇ, ਥਣ ਲੇਵੇ ਦੀ ਐ ਸੋਨਾ ਹੀ ਆ ਵੱਛੀ।
ਠੀਕ ਹੈ।
ਬਾਕੀ ਇਹ ਨਹੀਂ ਵੀ ਕੋਈ ਛੋਟੀ ਆ, ਪੂਰੀ ਟੌਪ ਦੀ ਵੱਛੀ ਆ, ਪੂਰੀ ਵੱਡੀ ਬੁੱਢੀ ਵਹਿੜ ਆ।
ਠੀਕ ਹੈ। ਕਿਆ ਦਿਨ ਕੱਢਦੀ ਹੈ ਹਜੇ?
ਦਿਨ ਪੰਜ ਚਾਰ ਲੈ ਜੂਗੀ ਜੀ ਹਜੇ।
ਦਿਨ 5-4 ਲੈ ਜੂਗੀ।
ਦੁੱਧ 20 ਕਿਲੋ ਪਾ ਦੂਗੀ ਖੁੱਲਾ, ਥਣ ਲੇਵਾ ਦਿਖਾ ਦੇ ਨੇੜੇ ਹੋ ਕੇ।
ਠੀਕ ਹੈ। ਤੇ ਥਣ ਸਿੱਟੂ ਰੋਗ ਮੁੱਠੀ ਮੁੱਠੀ ਦਾ ਹਨਾ ਜਮਾ।
ਪੂਰਾ ਟੌਪ ਬਾਈ ਆ।
ਇਹਦਾ ਕੀ ਭਾਅ ਰੱਖਿਆ ਆਪਾਂ?
ਇਹ 60,000 ਦੀ ਦੇ ਦਾਂਗੇ ਜੀ।
ਅੱਗੇ ਇੱਧਰ ਨਾਲ ਆ ਗਈ ਜਿਹੜੀ।
ਹਾਂਜੀ, ਬਲੈਕ ਕਲਰ ਵਹਿੜ ਆ ਕਿ ਦੂਜਾ ਸੂਆ ਹੀ ਇਹ ਸੂੰਦੀ ਆ।
ਠੀਕ ਹੈ।
18 ਕਿਲੋ ਦੁੱਧ ਬਾਈ ਜੀ ਦਿੱਤਾ ਹੋਇਆ, ਕਹਿਣ ਦਾ ਨਹੀਂ।
ਠੀਕ ਹੈ।
ਨਾ ਇੱਥੋਂ ਲਵੇ ਨਾਲ ਦੇ ਪਿੰਡੋਂ ਉੱਪੜੀਓਂ ਲਈ ਆ ਵਹਿੜ, ਤੇ ਆਪਣੇ ਲਵੇ ਪਿੰਡ ਹੈਗਾ।
ਠੀਕ ਹੈ।
ਫੁੱਲ ਤਸੱਲੀ ਵਾਲੀ ਵੱਛੀ ਹੈਗੀ।
ਠੀਕ ਹੈ।
ਤੇ ਇਹਨੇ ਤੇ ਹਜੇ 12 13 ਪਏ ਆ।
12-13 ਦਿਨ ਬਾਕੀ ਪਏ ਆ।
ਹਾਂ, ਬਣੂਗੀ ਬਹੁਤ ਜ਼ਿਆਦਾ।
ਰੇਟ ਕੀ ਰਹਿਣਾ ਇਹਦਾ?
65,000 ਰੁਪਏ ਇਹਦਾ ਵੀ।
65,000, ਜਰਸੀ ਟਾਈਪ ਆ ਗਈ ਹਨਾ।
ਹਾਂ, ਹੈ ਹੀ ਜਰਸੀ ਆ ਬਾਈ, ਜਰਸੀ ਦੀ ਧੀ ਆ, ਇਹਦੀ ਮਾਂ ਜਰਸੀ ਹੋਈ ਆ।
ਠੀਕ ਹੈ। ਠੀਕ ਹੈ।
ਮੈਂ ਕਿਹਾ ਹੈ ਕਲਰ ਕਾਫੀ ਕਲਰ ਚ ਆ ਗਈ।
ਅੱਗੇ ਸੂਇਆ ਮਾਲ ਆ ਗਿਆ ਚਾਰ।
ਹਾਂ, ਇਧਰ ਸੂਈਆਂ ਹੋਈਆਂ ਬਾਈ ਚਾਰ ਇਹ।
ਠੀਕ ਹੈ। ਜਿਹੜੀ ਆ ਬੈਠ ਦੇਖੀ ਜਾਂਦੇ ਆਪਾਂ।
ਇਹ ਕੱਲ ਸੂਈ ਆ ਬਾਈ ਦੁਪਹਿਰੇ।
ਠੀਕ ਹੈ। ਨਾੜੂਆ ਨਾਲ ਹੈ, ਇੱਕ ਵੀਰ ਕਹਿੰਦਾ ਕਿ ਨਿੱਤ ਕੱਲ ਸੂਈ ਕਹਿੰਦੇ, ਨਾੜੂਆ ਦਿਖਾਈ ਦਿੰਦਾ।
ਬਾਈ ਜਮਾ ਗਿੱਲਾ ਨਾੜੂਆ, ਕੱਲ ਹੀ ਸੂਈ ਹੈ। ਜੇ ਕੱਲ ਸੂਈ ਹੈ ਤਾਂ ਆਪਾਂ ਕੱਲ ਹੀ ਕਹਾਂਗੇ।
ਦੁੱਧ ਕਿੰਨਾ ਕੁ ਹੁਣ?
ਦੁੱਧ ਬਾਈ ਇਹਦੇ ਥੱਲੇ ਹੁਣ ਇਸ ਟਾਈਮ 12 13 ਕਿਲੋ ਬੋਲੀ ਹੋਊਗੀ।
12-13 ਕਿਲੋ ਹੈਗੀ ਸਟਾਰਟਿੰਗ ਜੀ।
ਹਾਂ,
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹ 55,000 ਦੀ ਦੇ ਦਾਂਗੇ ਜੀ।
ਅੱਗੇ ਨਾਲ ਆ ਗਈ ਬੈਠ ਸੂਈ ਵੀ।
ਤੋਰ ਦੇ ਪੁੱਤ।
ਠੀਕ ਹੈ।
ਇਹਨੂੰ ਸੂਈ ਨੂੰ ਹੋ ਗਿਆ ਉਹ ਜੀ ਅੱਜ ਛੇਵਾਂ ਸੱਤਵਾਂ ਦਿਨ।
ਠੀਕ ਹੈ।
ਆਪਣੇ ਕੋਲ ਰਾਤ ਹੀ ਆਈ ਆ, ਆਪਣੇ ਕੋਲ ਸੂਈ ਸਵਾਈ ਆਈ ਆ।
ਠੀਕ ਹੈ। ਦੁੱਧ ਕਿੰਨਾ ਸਟਾਰਟਿੰਗ ਆ?
ਇਸ ਟਾਈਮ ਇਹਦੇ ਥੱਲੇ 12 ਕਿਲੋ ਜਮਾ ਤਿਆਰ ਆ ਜੀ।
ਇਹਦਾ ਭਾਅ ਕੀ ਰਹਿਣਾ ਜੀ?
55,000 ਦੀ ਇਹ ਦੇ ਦਾਂਗੇ ਜੀ।
55,000 ਦੀ 12 ਲੀਟਰ ਦੁੱਧ ਨੈਟ।
ਐਨ ਜਮਾ ਓਕੇ।
ਠੀਕ ਹੈ। ਤੇ
ਚਵਾਈ ਚੂਈ ਦੀ ਹਰ ਇੱਕ ਚੀਜ਼ ਆ, ਠੰਡੀ ਆ ਜਮਾ।
ਅੱਗੇ ਆ ਗਈ ਜਰਸੀ,
ਹਾਂਜੀ, ਜਰਸੀ ਸਿੰਗਾਂ ਵਾਲੀ ਆ ਗਈ ਜੀ।
ਮਾੜੇ ਮਾੜੇ ਸਿੰਗ ਹਨਾ।
ਹਾਂਜੀ, ਇਹ ਪਰਸੋਂ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਜਿੱਪੇ ਦੀ ਓਕੇ ਆ ਜਮਾ।
ਦੁੱਧ ਕਿੰਨਾ? ਠੀਕ ਹੈ।
ਬੌਲੀ ਹੁਣ 12 13 ਕਿਲੋ ਜਮਾ ਤਿਆਰ ਆ ਗਈ। ਸੀਲ ਠੰਡੀ, ਨਿਆਣਾ ਪਾ ਨਾ ਪਾ ਕੋਈ ਬਾਦਲ ਥਾਂ ਲੇਵਾ ਦਿਖਾ ਦੇ ਕਿੱਡਾ ਪੂਰਾ ਟੌਪ ਬਾਈ।
ਆ ਮੁੱਠੀ ਵਾਲਾ ਥਣ ਆ, ਗੁੱਲੇ ਵਾਲਾ ਜਮਾ ਹਨਾ। ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹ 50,000 ਦੀ ਦੇ ਦਾਂਗੇ ਜੀ।
50,000। ਦੁੱਧ ਹੁਣ ਕਿੰਨਾ?
ਹੁਣ ਬਾਈ 12 13 ਕਿਲੋ ਬੌਲੀ ਹੋਊਗੀ, ਮਾਨਤਾਨ ਕਰ ਦਿਆਂਗੇ ਉਹਦੇ ਚੋਂ।
ਅੱਗੇ ਐਂਡ ਤੇ ਖੜੀ ਹੈ ਸਿੰਗਾਂ ਵਾਲੀ।
ਹਾਂਜੀ, ਉਹ ਵੀ ਸੂਈ ਵੀ ਆ ਵੀਰੇ ਤਾਜੀ।
ਠੀਕ ਹੈ।
ਇਹਨੂੰ ਸੂਈ ਨੂੰ ਹੋ ਗਏ ਹੋਣਗੇ 8-9 ਦਿਨ, 10 ਹੋ ਗਏ ਹੁਣ, 10 ਹੀ ਹੋ ਗਏ ਹੁਣ।
ਠੀਕ ਹੈ।
ਹਾਂ,
ਦੁੱਧ
ਦੁੱਧ ਦੇ ਥੱਲੇ ਵੀ 13 14 ਕਿਲੋ ਹੋਊ ਬਾਈ।
ਇਹਦਾ ਭਾਅ ਕੀ ਰਹਿਣਾ?
ਇਹ 40,000 ਦੀ ਦੇ ਦਾਂਗੇ।
40,000 ਰੁਪਏ ਦੀ।
ਹਾਂ।
ਜਾਇਜ਼ ਗੱਲ ਆ। ਸੋ ਕਾਫੀ ਨਗ ਦਿਖਾ ਦੇ। 9815596107 ਵੀਡੀਓ ਦੇਖਣ ਲਈ ਸਭ ਦਾ ਤਹਿ।